ਔਰ ਜੇ ਇਹ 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 ਜਿਹੜੀ ਵਸੀ ਸੁਪਰੀ ਕਮੇਟੀ ਚੇਸ ਕਰਕੇ ਅਸੀਂ ਸਾਰੇ ਜਣੇ ਫੈਕਟਰੀ ਨੂੰ ਵੀ ਕਹਿ ਰਹੇ ਕਿ ਤੁਸੀਂ ਵੱਧ ਤੋਂ ਵੱਧ ਭੱਲੋ ਕਿ ਸੰਤਾ ਏਡਾ ਸੇਖ ਸੰਤਾਵਾਤ ਸੰਤਾਵਾਤ ਬਹੁਤ ਵੱਡਾ ਮੈਦਾਨ ਹਾਰਾ ਚੁੱਕਾ ਤੇ ਕਿੰਨਾ ਦੀ ਜਿਹੜੀ ਆ ਵਿਸ਼ਵਾਸਯੋਗਤਾ ਬਹੁਤ ਨੀਵੇਂ ਪੱਧਰ ਤੇ ਚਲੇ ਗਈ ਕੋਈ ਵੀ ਵੀ ਅਨਿਸ਼ਵਾਸ ਕਰਨ ਨੂੰ ਅਸੀਂ ਪਿਆਰ ਨੀਸ ਕਰਕੇ ਆਪਾਂ ਸਾਰੇ ਜਣੇ ਦੁਬਾਰਾ ਇਹ ਤੁਹਾਨੂੰ ਆਪਣਾ ਇੰਸਾਦਾ ਬਾਕੇ ਇਹਦੇ ਇਹ ਸੰਸਥਾ ਦਾ ਜਿਹੜਾ ਵਕਾੜਿਆ ਜਿਹਦਾ ਜਿਹਨਾਂ ਮਕਸਦ ਵਾਸਤੇ ਇਹ ਸੰਸਥਾਵਾਂ ਇਹ ਮੋਹਨ ਚੱਲਿਆ ਸੀ ਉਹ ਉਹਦੇ ਵਾਸਤੇ ਸੀ ਦੁਬਾਰਾ ਇਹ ਤੁਹਾਨੂੰ ਉਹ ਉਹ ਦੂਸਰਾ ਮਕਾਮ ਤੇ ਹਨ ਪਹੁੰਚਾ ਸਕੀਏ ਦੂਸਰਾ ਜਿਹੜੇ ਸਾਡੇ ਸਾਹਮਣੇ ਜਿਹੜਾ ਕਿ ਘੱਟ ਗਿਣਤੀਆਂ ਦੇ ਉੱਪਰ ਜਿਹੜਾ ਸਰਕਾਰ ਵੱਲੋਂ ਇਹ ਇਹ ਜਿਹੜਾ ਅਤਿਆਚਾਰ ਹੋ ਰਿਹਾ ਉਹਨੂੰ ਰੋਕਣ ਵਾਸਤੇ ਵੀ ਆਪਾਂ ਦਾ ਜਣੇ ਲਾ ਕੇ ਤੇ ਸੰਥਾ ਦਾ ਦਫਤਰ ਸਾਹ ਦਾ ਇਹ ਮਸਲੇ ਆ ਕੇ ਆਈ ਉਹ ਉਹਦੇ ਜਿਹੜੀ ਸਾਰੇ ਜਾਣੇ ਸਾਰਿਆਂ ਦੀ ਗੈਰ ਲੈ ਕੇ ਆਉਣ ਵਾਲੇ ਸਮੇਂ ਦੀ ਸੰਕੀਰ ਰਣਨੀਤੀ ਆਪਣੀ ਚਾਹੀਦੀ ਹੈ ਸਾਰੀ ਸੈਕਸ਼ਨ ਤੋਂ ਸਾਰੇ ਪੰਥ ਨੂੰ ਅਸੀਂ ਇਕੱਠਾ ਕਰਨਾ ਚਾਹੁੰਦੇ ਆ ਇਸ ਤਰਕੇ ਅਸੀਂ ਤੁਹਾਨੂੰ ਕਿ ਸਾਰੇ ਜਿਹੜੇ ਮਸਲੇ ਸਾਡੇ ਬਹੁਤ ਵੱਡੇ ਆ ਇਸ ਤਰਕੇ ਅਸੀਂ ਸਾਰਿਆਂ ਚਨਾ ਮਿਲ ਕੇ ਇਹ ਨਿੱਜੀ ਬਾਤ ਨੂੰ ਉਪਰੋਕ ਕੇ ਪੰਖਤ ਤਰ੍ਹਾਂ ਜਿਹੜੇ ਸਾਰੇ ਜਣੇ ਇਕੱਠੇ ਹੋ ਗਏ ਤਾਂ ਹੀ ਸਾਡੇ ਐਚਐਮਾ ਚ ਸਭ ਕੁਝ ਪ੍ਰਾਪਤ ਕਰ ਸਕਦੇ ਆ ਜਿਵੇਂ ਇਸ ਤਰ੍ਹਾਂ ਪਰੇ ਸਾਹਮਣੇ ਕਿ ਇੱਕ ਕਸ਼ਮੀਰ ਤੋਂ ਜਿੱਤੇ ਹੋਏ ਐਮਪੀ ਆ ਇਹ ਦਾ ਆਰਧਵਾਦ ਸੰਘੀ 그룹 ਸਾਭ ਤੋਂ ਬਹੁਤ ਵੱਡੇ ਮਾਰਤਨ ਨਾਲ ਜਿੱਤੇ ਹੋਏ ਆ ਉਹਨਾਂ ਨੂੰ ਵੀ ਦਿਨਾਂ ਮੱdal ਜਿਹੜਾ ਲੋਕਪਰਤਿਨਹਾਈ ਦੇ ਨਾਲ ਲੋਕ ਨੂੰ ਲੋਕਾਂ ਨੂੰ ਬਣਾਉਣ ਦਾ ਬਾਸ਼ ਪੜਾਉਣ ਵਾਲੇ ਉਹਦੀ ਗਰੂਮੀ ਤਾਂ ਦਿਨ ਠਾਰ ਅਡਾਉਂਦੇ ਆ ਤੇ ਉਹਨਾਂ ਨੂੰ ਬਿਨਾਂ ਵਜਾ ਅੰਦਰ ਰੱਖਿਆ ਹੋਇਆ ਹੈ ਕਿਉਂਕਿ ਇਹਨੇ ਵੱਟੇ ਲੋਕਾਂ ਦੀ ਜਿਹੜੀ ਨਮੈਤ ਗਈ ਆ ਉਹਨਾਂ ਦੀ ਜਿਹੜੀ ਕੋਰਜਲਵਾਜ ਆ ਕਿ ਉਹਨਾਂ ਨੂੰ ਛੇਤੀ ਛੇਤੀ ਰਿਹਾ ਕੀਤਾ ਜਾਣਾ ਚਾਹੀਦਾ ਤੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਸਾਥੀਆਂ ਤੇ ਬੰਦੀ ਸੀਟਾਂ ਨੂੰ ਸੰਤ੍ਰਣ ਪਰਿਆ ਕਰਨੋਂ ਆਪੇ ਜਿਹੜਾ ਪ੍ਰੋਗਰਾਮ ਆ ਉਹ ਉਹ ਸਾਡੇ ਸੀਰੂਕ ਕਾ ਉਹਦੇ ਬਾਰੇ ਪਿਆਰ ਕਰ ਰਹੇ ਆ ਵੀ ਉਹ ਕੰਕਟ ਕਰ ਚੁੱਕੇ ਹੋਏ ਹੋ ਜਿਹੜੇ ਪੈਸੇ ਲਏ ਜਾਂਦੇ ਆ ਗੁਰਦੇ ਤਾਂ ਵੀ ਸੰਤਾਂ ਨੂੰ ਪਰਜੋਰ ਅਪੀਲ ਕਰਦੇ ਆ ਕਿ ਵੱਧ ਵੱਧ ਮਾਛਾਂ ਦੇ ਕੋਸ਼ਿਸ਼ ਕਰਨ ਕਿ ਦੂਸਰਾ ਮੋਦੇ ਚ ਇੱਕ ਅਸੀਂ ਇਹ ਬੁਝਾ ਬਚਾਰਾ ਜਿਹਾ ਕਹਿੰਦੇ ਸਰੂਨੀ ਕਮੇਟੀ ਜਿਹੜੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਵਾ ਤੇ ਉਹ ਦੀਆਂ ਪਿਛਲੇ ਦੰਨੇ ਸਮੇਂ ਤੋਂ ਚੋਣਾਂ ਨਹੀਂ ਹੋਈਆਂ ਉਹ ਉਹਦੇ ਕਈ ਕਾਰਨ ਹੋ ਸਕਦੇ ਆ ਪਰ ਹੁਣ ਜੋ ਜਗਤਵਾਰਾ ਜਿਹੜਾ ਮਿਸ਼ਨ ਨੇ ਗੋਤਾ ਬਣਾਉਣ ਦੀ ਪ੍ਰਕਿਰਿਆ ਆਰੰਭੀ ਜੀ ਉਹ ਕਾਫੀ ਦੰਨੇ ਦੰਨੇ ਤੋਂ ਉਹਨੂੰ ਸੈਂਸਿਟਿਵ ਬਣਾ ਜਾ ਲਿਆ ਗਿਆ ਪਰ ਫਿਰ ਵੀ ਪਤਾ ਨਹੀਂ ਸਿੱਖ ਸੰਤਾ ਜੋ ਬਹੁਤ ਉਮੀਵਾਦ ਤੇ ਰੁਚੀ ਕਾਟਿਆ ਤੇ ਇਸ ਕਰਕੇ ਉਹਨੇ ਅਜੇ ਤੱਕ ਮੇਰਾ ਖਿਆਲ ਆਏ ਕਿ ਜੋ ਪਿਛਲੀ ਇਲੈਕਸ਼ਨ 2011 ਜਿਹੜੀ ਹੋਈ ਆ ਉਹਨੇ ਬਿਨਾਂ ਦੇਤੇ 50% ਵੀ ਵੋਟਰ ਨਹੀਂ ਆਇਆ ਤੇ ਅਸੀਂ ਇਹ ਜੋ ਵੋਟਰ ਕਮਿਸ਼ਨ ਦੇ ਜਿਹੜੇ ਹੈਡੇ ਆ ਸਰੋਂ ਸਾਹਿਬ ਉਹਨਾਂ ਨੂੰ ਸਭਾ ਬਹੁਤ ਮਿਲਿਆ ਸੀ ਸਰਜੀਤ ਵੱਲੋਂ ਸਾਡੇ ਵੱਲੋਂ ਕਿ ਇਹਨਾਂ ਦੀ ਡੇਟ ਹੋਰ ਵਧਾਈ ਦੇਣੀ ਚਾਹੀਦੀ ਹੈ ਕਿ ਵੋਟਰ ਜਿਹੜੀਆਂ ਸਾਰੇ ਲੋਕ ਬਣਾ ਸਕਣ ਜਿਹੜਾ ਆਉਣ ਵਾਲੇ ਸਮੇਂ ਤੇ ਇਲੈਕਸ਼ਨ ਹੁੰਦੀ ਹੈ ਦਾ ਸਾਰੇ ਆਪਣਾ ਚੋਣ ਦੇ ਖੇਤ ਦਾ ਪਾਰ ਕਰਨਾ ਇਹਦੇ ਇਹ ਖੇਤ ਦਾ ਬਹੁਤ ਹੁੰਦਾ ਦੂਸਰਾ ਤਾਂ ਜਿਵੇਂ ਜਿਹੜੇ ਗਰੁੱਪ ਨੇ ਚਾਲੂ ਵੋਟ ਪਾਰਦੀ ਜੇਕਰ ਪਿੰਡ ਚੋਂ ਉਹ ਪਿੰਡ ਵਾਲਿਆਂ ਨੂੰ ਦੇਖਾ ਤਾਂ ਬਰਕਸ਼ੀਟ ਹੀ ਨਹੀਂ ਕੱਢਦੇ ਉਹਨਾਂ ਦੇ ਕੰ데 ਕੰਮ ਹੀ ਨਹੀਂ ਆਇਆ ਹੋਰਨ ਕੰਮ ਦੇਈ ਜਾਣਗੇ ਨਵੇਂ ਬੰਦਿਆਂ ਨੂੰ ਸਿੱਧਾ ਮੈਸੇਜ ਬੜਾ ਸੀਗਾ ਪੱਟੀ ਤੋਂ ਲਾਜਿਤ ਭੁੱਲਦਾ ਤੇ ਪਿੱਛੇ ਦੋ ਤਿੰਨ ਦਿਨ ਹੋ ਗਿਆ ਉੱਥੇ ਟਮਾਟਰ ਹੋਇਆ ਸ਼ਰੇਆ ਹਨਾ ਦੇ ਦਿਹਾੜੇ ਤੁਸੀਂ ਉੱਥੇ ਜਾ ਕੇ ਚੈੱਕ ਨਹੀਂ ਕੀਤੀ ਸੀ ਤੇ ਉਹਦਾ ਮਸਲਾ ਉਹ ਮਸਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਵਾਲੇ ਮਸਲੇ ਨਹੀਂ ਬਸ ਇਹ ਚ ਮਸਲਾ ਤੇ ਕੋਈ ਵੀ ਹੋ ਸਕਦਾ ਪਰ ਕਿਸੇ ਜਾਨ ਨੂੰ ਮਾਰ ਦੇਣਾ ਜਾਂ ਕੋਈ ਇਹੋ ਜਿਹੀ ਚੀਜ਼ ਹੈ ਕਿ ਇਹ ਜਿੱਦ ਕੇ ਇੱਕ ਇਹਦੇ ਲਾਇਨਡਰ ਦਾ ਮਤਲਬ ਹੈ ਤੇ ਉਹ ਤੋਂ ਬਾਅਦ ਇਹ ਕਹਿੰਦੇ ਕਿ ਜਿਹਨਾਂ ਨੂੰ ਵੱਡੀ ਦਿੱਸਾ ਗਿਆ ਉਹਨੂੰ ਹੌਪੀਟਲ ਜੀ ਵੀ ਗਏ ਤੇ ਉੱਥੇ ਵੀ ਉਹਨਾਂ ਨੂੰ ਬਰਾਬਰ ਦੇਖਿਆ ਨਹੀਂ ਗਿਆ ਜਾਂ ਕੋਈ ਇਲਾਜ ਦੀ ਘਾਟ ਨਾ ਹੋ ਜਾਂ ਡਾਕਟਰਾਂ ਦੀ ਕੋਈ ਕਮੀ ਨਾ ਹੋ ਤੇ ਹੋਰ ਜਿਹੜੇ ਇਹ ਜਿਹੜੇ ਸਾਡੇ ਘੱਟ ਗਿੰਦੀਆਂ ਦੇ ਹੋ ਗਏ ਬਾਕੀ ਸਿੱਖਾਂ ਨਾਲ ਸੰਬੰਧਤ ਮਸਲਿਆਂ ਨੂੰ ਜਿਹੜੀ ਮਸਲੇ ਆ ਜਿਹੜੇ ਸਾਡੇ ਦੇ ਮੇਰਾ ਗੱਲ ਕਰਦੇ ਹੁੰਦੇ ਨੇ ਇਹ ਇਤਿਹਾਸਕ ਹੋਰ ਮਤਾਂ ਜਾ ਰਿਹਾ ਉਹ ਚੀਜ਼ ਜਿਹੜੇ ਕਿ موجوده ਸਰਕਾਰ ਆ ਉਹ ਜਿਹੜੇ ਕਿ ਉਹਨਾਂ ਦੇ ਕੁਝ ਮੰਤਰੀ ਜਿਹੜੇ ਆ ਇਹ ਸਾਡੇ ਜਿਹੜੇ ਜਿਹੜਾ ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਜਿਹਨਾਂ ਨੇ ਸਾਨੂੰ ਸਪੋਰਟ ਕੀਤੀ ਉਹਨਾਂ ਨੂੰ ਧੰਕਾਇਆ ਜਾ ਰਿਹਾ ਮੰਨਦੇ ਵਿਜਾਇ ਪ੍ਰਤੀਕਿਤ ਜਾ ਰਿਹਾ ਉਹਨਾਂ ਜਿਹਦਾ ਇਹ ਪੁਰਸਾ ਲਿਆ ਪੱਟੀ ਤੋਂ ਉਹ ਉਹਨਾਂ ਉਹਨਾਂ ਦਾ ਉਹਨਾਂ ਵੱਲੋਂ ਬਹੁਤ ਲੋਕਾਂ ਨੂੰ ਸੰਕੀਤਾ ਜਾ ਰਿਹਾ ਇਹ ਕਈ ਈਸੂ ਸਾਹ ਦੇ ਆ ਕੁਸ਼ੇ ਇਹਨਾਂ ਦੇ ਹੋਰ ਵੀ ਐ ਜਿਹੜੇ ਕਿ ਉਹ ਇਹ ਇਹ ਚੀਜ਼ ਨੂੰ ਬਹੁਤ ਇਹ ਲੋਕਾਂ ਤੇ ਬਹੁਤ ਕਈਆਂ ਤੇ ਝੂਠੇ ਪਰਚੇ ਪਰਚੇ ਵੀ ਕਰ ਦਿੱਤੇ ਜਾਇਆ ਕਈਆਂ ਨੂੰ ਕੰਧੀਆਂ ਜੁੜੀਆਂ ਜਾ ਰਹੀਆਂ ਇਹ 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 ਤਾਂ ਵੀ ਅਸੀਂ ਪੁਰਜ਼ੋਰ ਰੋਧ ਕਰਦੇ ਆ ਕਿ ਉਹਨਾਂ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਕਿ ਜੇ ਉਹ ਇਹਦੇ ਹੋਈਆਂ ਕਮਨ ਤੋਂ ਮਾਜ ਨਹੀਂ ਆਉਂਦੇ ਤੇ ਅਸੀਂ ਕੋਈ ਫਿਰ ਵੱਡਾ ਉਹਨਾਂ ਦੇ ਖਿਲਾਫ ਵੀ ਕੋਈ ਵੱਡਾ ਸੰਚਾਰ ਕਰਾਂਗੇ ਤਾਂ ਅਸੀਂ ਸਰਕਾਰ ਜੋ ਪੰਜਾਬ ਦੇ ਕਈ ਕਈ ਛੋਟੇ-ਛੋਟੇ ਕੰਮਿਆਂ ਬੰਦਿਆਂ ਨੂੰ ਦੱਸਾਇਆ ਰਹੀ ਹੈ ਤੇ ਉਹਨਾਂ ਨੂੰ ਕਰੀ ਜਵਾਬ ਕਰਦੇ ਜੇ ਤੁਸੀਂ ਕੋਈ ਫਿਰ ਕਿਤੇ ਬਣਾਇਆ ਜਾ ਰਿਹਾ ਹੈ ਕਿ ਕਿਤੇ ਬਣਾਇਆ ਜਾ ਸਾਡੇ ਵੀ ਲੋਕਾਂ ਦੀ ਐਵੇਂ ਹੀ ਹੈ ਜੀ ਕ੍ਰੀਡ ਬੋਰਡ ਦੇ ਵਿੱਚ ਵੀ ਜਿਹੜੇ ਮੰਦਰੀਕਾ ਉਹ ਉੱਥੇ ਵੀ ਐਵੇਂ ਹੀ ਹੈ ਬਿਲਕੁਲ ਸੇਮ ਤੰਗ ਕਰਦੇ ਐ ਕੰਮ ਨਹੀਂ ਦਿੰਦੇ ਮੰਦਰੀਕਾ ਰਿਆਂ ਨੂੰ ਹਰੇਕ ਪਾਸੇ ਮਤਲਬ ਟੱਕਾ ਸਰਕਾਰ ਆਪਣੀਆਂ ਕਮੀਆਂ ਨੂੰ ਦੂਰ ਕਰਨ ਦੀ ਬਜਾਏ ਲੋਕਾਂ ਦੇ ਗੁੱਸਾ ਕਰਦੀ ਹੈ ਕਿ ਸਾਨੂੰ ਵੋਟਾਂ ਨਹੀਂ ਪੈਣਾਂ ਜਦੋਂ ਮਤਲਬ ਬਾਦਮੀਵੀਂ ਸੀਟਾਂ ਲੋਕਾਂ ਨੇ ਦਿੱਤੀਆਂ ਹੀ ਸੀ ਨਾ ਜੇ ਇਹਨਾਂ ਦੀ ਮਾਰੀਕਾਰ ਵਿਚਾਰੀਏ ਤਾਂ ਹੀ ਲੋਕ ਪਿੱਛੇ ਹਟੇ ਐ ਉਹ ਆਪਣੀਆਂ ਕਮੀਆਂ ਦੂਰ ਕਰਨ ਦੀ ਬਜਾਏ ਇਹ ਲੋਕਾਂ ਨੂੰ ਕਹਿੰਦੇ ਹੋ ਤੁਸੀਂ ਸਾਨੂੰ ਵੋਟਾਂ ਨਹੀਂ ਪਾਓ